ਸਭ ਤੋਂ ਪਹਿਲਾਂ ਆਓ ਰਲ ਕੇ ਆਪਾਂ ਫਤਿਹ ਅਰਜ਼ ਕਰੀਏ। ਜੈ ਗੁਰਦੇਵ, ਧੰਨ ਗੁਰਦੇਵ, ਬੋਲੇ ਸੋ ਨਿਰਭੈ।
ਗੁਰਦਾਸ ਮਹਾਰਾਜ ਕੀ ਜੈ।
ਜੈ ਭੀਮ, ਜੈ ਭਾਰਤ। ਸਤਿਕਾਰਯੋਗ ਸਾਥੀਓ, ਬੜੇ ਦੁੱਖ ਨਾਲ ਅੱਜ ਆਪਾਂ ਨੂੰ ਇੱਥੇ ਇਕੱਠਾ ਹੋਣਾ ਪੈ ਰਿਹਾ ਕਿ ਜਿਹੜੀਆਂ ਸਰਕਾਰਾਂ ਨੂੰ ਅਸੀਂ ਮਤਦਾਨ ਕਰਕੇ ਚੁਣਦੇ ਹਾਂ, ਜਿਹੜੇ ਲੋਕਾਂ ਨੂੰ ਅਸੀਂ ਜਿਤਾ ਕੇ ਭੇਜਦੇ ਹਾਂ, ਉਹਨਾਂ ਦੀ ਦੇਖ ਰੇਖ ਦੇ ਵਿੱਚ, ਉਹਨਾਂ ਦੀ ਮੌਜੂਦਗੀ ਦੇ ਵਿੱਚ ਇਸ ਤਰ੍ਹਾਂ ਦੇ ਫੈਸਲੇ ਹੋ ਜਾਂਦੇ ਨੇ ਕਿ ਜਿੱਥੇ ਸਾਡੇ ਗੁਰੂਆਂ ਦੀ ਬਾਣੀ, ਸਾਡੇ ਰਹਿਬਰਾਂ ਦੀ ਬਾਣੀ ਵੀ ਸੇਫ ਨਹੀਂ ਹੈ। ਉਹਦੇ ਖਮਿਆਜੇ ਵੱਖ-ਵੱਖ ਸਮਿਆਂ ਦੌਰਾਨ ਸਮਾਜ ਨੂੰ ਭੋਗਣੇ ਪੈਂਦੇ ਨੇ। ਅੱਜ ਇਸ ਘਟਨਾ ਦੇ ਨਾਲ ਅੱਜ ਅਸੀਂ ਚੰਡੀਗੜ੍ਹ ਦੇ ਵਿੱਚ ਇਤਿਹਾਸਕ ਜਗ੍ਹਾ ਦੇ ਉੱਤੇ ਖੜ੍ਹੇ ਹਾਂ ਤੇ ਇਸ ਘਟਨਾ ਨਾਲ ਪੂਰੇ ਪੰਜਾਬ ਦੇ ਕੀ, ਪੂਰੇ ਹਰਿਆਣਾ, ਜੰਮੂ ਕਸ਼ਮੀਰ ਦੀ, ਪੂਰੇ ਭਾਰਤ ਦੀ ਗੱਲ ਕਰਾਂ, ਦੇਸ਼ ਵਿਦੇਸ਼ ਦੇ ਵਿੱਚ ਬੈਠੇ ਸਾਡੇ ਸਾਰੇ ਸਾਥੀਆਂ ਦੇ ਹਿਰਦੇ ਵਲੂੰਧਰੇ ਗਏ। ਮੇਰੀ ਰਾਤ ਗੱਲ ਹੋ ਰਹੀ ਸੀ ਆਵਾਜ਼ਾ ਕੌਮ ਮਾਨਯੋਗ ਰਾਜ ਕੌਲ ਜੀ ਨਾਲ, ਕਾਫੀ ਸਾਥੀ ਸੀ ਉਹਨਾਂ ਨਾਲ ਇਕੱਠੇ, ਸਾਰੇ ਇਸ ਚਿੰਤਾ ਦੇ ਵਿੱਚ ਡੁੱਬੇ ਹੋਏ ਸੀ ਕਿ ਪੰਜਾਬ, ਚੰਡੀਗੜ੍ਹ, ਹਰਿਆਣੇ ਦੀਆਂ ਧਰਤੀਆਂ ਨੂੰ ਇਹ ਕੀ ਹੋ ਗਿਆ ਕਿ ਕਦੇ ਸਾਨੂੰ ਤੁਗਲਕਾਬਾਦ ਸਾਡੇ ਹੱਥੋਂ ਹਮੇਸ਼ਾ ਲਈ ਚਲਾ ਗਿਆ, ਕਦੇ ਨਾਨਕਸਰ ਬੁੰਗਾ, ਰਮਦਾਸੀਆ ਸਿੰਘਾ, ਦਮਦਮਾ ਸਾਹਿਬ, ਤਲਵੰਡੀ ਸਾਬੋ, ਉਹਨਾਂ ਨੂੰ ਖੋਹਣ ਦਾ ਯਤਨ ਕੀਤਾ ਜਾਂਦਾ। ਇਸ ਕਰਕੇ ਸਤਿਕਾਰਯੋਗ ਸਾਥੀਓ, ਸਮੇਂ-ਸਮੇਂ ਤੇ ਸਰਕਾਰਾਂ ਸਾਨੂੰ ਚੈੱਕ ਕਰਦੀਆਂ ਬਈ ਕੁੰਭਕਰਨ ਦੀ ਨੀਂਦ, ਵੋਟ ਪੱਖੋਂ ਤਾਂ ਅਸੀਂ ਸੁੱਤੇ ਹੋਏ ਆਂ, ਬਈ ਧਾਰਮਿਕ ਤੌਰ ਤੇ ਵੀ ਅਸੀਂ ਕਿਤੇ ਸੌਂ ਤਾਂ ਨਹੀਂ ਗਏ। ਉਹ ਚੈੱਕ ਕਰਨੇ ਵਾਸਤੇ ਉਹ ਹਮੇਸ਼ਾ ਸਾਨੂੰ ਵੇਖਦੇ ਰਹਿੰਦੇ ਨੇ। ਤੇ ਮੈਂ ਤੁਹਾਨੂੰ ਅਪੀਲ ਕਰਨ ਆਇਆ ਕਿ ਆ ਜਿਹੜੇ ਅੱਜ ਸਾਹਿਬ ਸ਼੍ਰੀ ਕਾਂਸ਼ੀ ਰਾਮ ਦੇ, ਸਤਿਗੁਰ ਰਵਿਦਾਸ ਨੂੰ ਮੰਨਣ ਵਾਲੇ ਲੋਕ, ਭਗਵਾਨ ਵਾਲਮੀਕ ਜੀ ਨੂੰ ਮੰਨਣ ਵਾਲੇ ਲੋਕ ਅੱਜ ਮੈਦਾਨ ਦੇ ਵਿੱਚ ਨੇ। ਜੇ ਅਸੀਂ ਗਲੀ ਗਲੀ ਦੇ ਵਿੱਚ, ਪਿੰਡ ਪਿੰਡ ਦੇ ਵਿੱਚ ਸਾਹਿਬ ਸ਼੍ਰੀ ਕਾਂਸ਼ੀ ਰਾਮ ਨੂੰ ਸੰਘਰਸ਼ ਕਰਦੇ ਦੇਖਿਆ, ਉਹਨਾਂ ਦਾ ਪਸੀਨਾ ਡਿੱਗਦਾ ਧਰਤੀ ਦੇ ਉੱਤੇ ਸੰਘਰਸ਼ ਦੌਰਾਨ ਦੇਖਿਆ, ਅਸੀਂ ਸਾਹਿਬ ਸ਼੍ਰੀ ਕਾਂਸ਼ੀ ਰਾਮ ਨੂੰ ਮੰਨਣ ਵਾਲੇ ਲੋਕ ਹਾਂ। ਸਾਨੂੰ ਸੰਘਰਸ਼ ਦਾ ਪਤਾ, ਜਿਹੜੀ ਉਂਗਲ ਗੁਰੂ ਘਰ ਨੂੰ ਆਊਗੀ, ਉਹ ਹੱਥ ਤੋੜਨ ਦਾ ਕੰਮ ਕਰਾਂਗੇ ਸਤਿਕਾਰਯੋਗ ਸਾਥੀਓ। ਕਿਉਂਕਿ ਕਿਸੇ ਸ਼ਾਇਰ ਨੇ ਕਿਹਾ, ਬੁਲਬੁਲ ਦੇ ਪੰਜਿਆਂ ਵਿੱਚ ਕਦੇ ਬਾਜ ਨਹੀਂ ਰਹਿੰਦੇ, ਕਾਇਰ ਡਰਪੋਕਾਂ ਕੋਲ ਕਦੇ ਰਾਜ ਨਹੀਂ ਰਹਿੰਦੇ। ਜਿਨ੍ਹਾਂ ਕੌਮਾਂ ਨੂੰ ਹੋਵੇ ਆਦਤ ਸਿਰ ਝੁਕਾ ਕੇ ਤੁਰਨ ਦੀ, ਉਹਨਾਂ ਸਿਰਾਂ ਤੇ ਕਦੇ ਨਹੀਂ ਤਾਜ ਰਹਿੰਦੇ, ਉਹਨਾਂ ਸਿਰਾਂ ਤੇ ਕਦੇ ਨਹੀਂ ਤਾਜ ਰਹਿੰਦੇ। ਅੱਜ ਅਸੀਂ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਗੁਰੂ ਦੇ ਸਨਮਾਨ ਦੇ ਵਿੱਚ ਸਾਡੇ ਰਹਿਬਰਾਂ ਦੀ ਗੱਲ ਮੰਨਣੀ ਪੈਣੀ ਆ। ਅਸੀਂ ਲੰਬੇ ਸਮੇਂ ਤੋਂ ਦੇਖਿਆ ਕਿ ਮੈਂ ਇੱਥੇ ਉਹ ਧਰਮ ਦਾ ਨਾਮ ਨਹੀਂ ਲਊਂਗਾ ਕਿ ਇੱਕ ਅਗਲਿਆਂ ਨੇ ਸੈਂਕੜੇ ਸਾਲ, ਮੈਂ ਕਹੂੰਗਾ 500 ਸਾਲ ਦੁਬਾਰਾ ਆਪਦਾ ਧਰਮ ਸਥਾਨ ਸਥਾਪਿਤ ਕਰ ਲਿਆ, ਜਿਨ੍ਹਾਂ ਦੇ ਰਾਜ ਸੀ, ਤੇ ਸਾਡੇ ਜਿਹੜੇ ਬਣੇ ਹੋਏ ਨੇ ਉਹ ਤੋੜਨ ਦਾ ਕੰਮ ਕੀਤਾ ਜਾ ਰਿਹਾ। ਅਸੀਂ ਸੁੱਤੇ ਹੋਏ ਲੋਕ ਆ, ਅਸੀਂ ਗੁਰੂ ਦੀ ਬਾਣੀ ਨੂੰ ਭੁੱਲੇ ਹੋਏ ਲੋਕ ਆ, ਅਸੀਂ ਗੁਰੂ ਦੀ ਸੋਚ ਨੂੰ ਭੁੱਲੇ ਹੋਏ ਆ। ਤਾਂ ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰੂੰਗਾ ਕਿ ਨਾਨਕਸਰ ਬੁੰਗਾ, ਤਲਵੰਡੀ ਸਾਬੋ ਜਿਹੜਾ ਅੱਜ ਇੱਥੇ ਕਾਰਨ ਹੋਇਆ, ਇਹ ਇਹੀ ਸੇਮ ਉਹਦਾ ਵਿੱਚ ਆ ਵੜੇ ਸੀ ਤੇ ਅਸੀਂ ਬਹੁਜਨ ਸਮਾਜ ਦੇ ਸਾਥੀ ਵੱਡੇ ਪੱਧਰ ਤੇ ਇਕੱਠੇ ਹੋਏ। ਮੈਂ ਕਹਿਣਾ ਧਰ ਧਰ ਕੇ ਦਬੱਲੇ ਧੌਣ ਦੇ ਵਿੱਚ ਉਹਨਾਂ ਨੇ ਕਿੱਲੇ ਗੱਡ ਕੇ ਉਸੇ ਸਥਾਨ ਦੇ ਵਿੱਚ ਦੱਬੇ, ਉਥੋਂ ਗੁਰੂ ਘਰ ਦੇ ਵਿੱਚੋਂ ਦਬੱਲਣ ਦਾ ਕੰਮ ਕੀਤਾ ਸੀ। ਤੇ ਇੱਥੇ ਮੈਂ ਚੰਡੀਗੜ੍ਹ ਦੇ ਪ੍ਰਸ਼ਾਸਨ ਨੂੰ ਇਹ ਦੱਸਣਾ ਚਾਹਣਾ ਕਿ ਸਮਾਂ ਨਾ ਜਗਾਓ, ਅਸੀਂ ਹਥਿਆਰ ਛੱਡੇ ਨੇ, ਚਲਾਉਣੇ ਨਹੀਂ ਭੁੱਲੇ। ਸਤਿਕਾਰਯੋਗ ਸਾਥੀਓ, ਜੇ ਸਾਡੇ ਰਹਿਬਰਾਂ ਦੇ ਸਨਮਾਨ ਦੀ ਗੱਲ ਹੋ ਆ ਗਈ ਤਾਂ ਮੈਂ ਇੱਥੋਂ ਇਹ ਕਹਿ ਸਕਦਾ, ਅਸੀਂ ਗੁਰੂ ਦੇ ਸਨਮਾਨ ਦੇ ਵਿੱਚ ਮਾਰ ਵੀ ਸਕਦੇ ਆ ਤੇ ਮਰ ਵੀ ਸਕਦੇ ਆ। ਅਸੀਂ ਗੁਰੂ ਦੇ ਸਨਮਾਨ ਦੇ ਵਿੱਚ ਕੋਈ ਵੀ ਕਿਸੇ ਤਰ੍ਹਾਂ ਦਾ ਸਮਝੌਤਾ ਨਹੀਂ ਕਰਾਂਗੇ। ਛੋਟੇ ਛੋਟੇ ਭਗਵਾਨ ਵਾਲਮੀਕ ਦੇ ਮੰਦਰ, ਗੁਰੂ ਘਰ ਬਣੇ ਹੋਏ ਨੇ, ਜਿੱਥੇ ਸਤਿਗੁਰੂ ਰਵਿਦਾਸ ਮਹਾਰਾਜ ਦੇ, ਜਿੱਥੇ ਐਸਸੀ ਬੀਸੀ ਸਮਾਜ ਵੱਡੇ ਸਾਡੇ ਰਹਿਬਰ ਨੇ, ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ। ਤੇ ਗੁਰੂ ਨੇ ਕਿਹਾ ਸੀ ਕਿ ਜੇ ਜ਼ੁਲਮ ਕਰਨਾ ਪਾਪ ਆ ਤਾਂ ਜ਼ੁਲਮ ਸਹਿਣਾ ਵੀ ਪਾਪ ਆ। ਅਸੀਂ ਸਾਰੇ ਇਕੱਠੇ ਹੋ ਕੇ, ਇੱਕ ਮੁੱਠ ਹੋ ਕੇ ਆਪਦੇ ਮਤਭੇਦ ਕੱਢ ਦਿਆ ਕਰੀਏ। ਜੇ ਆ ਸੋਨੂ ਜੀ ਨੇ ਬੜੀ ਵਧੀਆ ਇੱਕ ਤਲੀਮ ਨਾਲ ਗੱਲ ਕਰੀ ਸੀ ਕਿ ਜਿਨ੍ਹਾਂ ਨੂੰ ਅਸੀਂ ਵੋਟ ਪਾ ਕੇ ਜਿਤਾਉਣੇ ਆ, ਕਹਿੰਦੇ ਆ ਸਾਡਾ ਸਾਡਾ, ਜਦੋਂ ਇਹੋ ਜਿਹੀ ਬਿਪਤਾ ਹੁੰਦੀ ਆ ਨਾ, ਉਹ ਸ਼ੂਦਰੋਂ ਦਾ ਕਾਲਰ ਤੇ ਫੜ ਕੇ ਲਿਆਇਆ ਕਰੋ ਵੀ ਆ ਬੈਠ ਹੁਣ। ਸਹੀ ਆ ਜਾਂ ਨਹੀਂ? ਜਿਨ੍ਹਾਂ ਨੂੰ ਮਤਦਾਨ ਕਰਦੇ ਹੋ, ਜਿਨ੍ਹਾਂ ਨੂੰ ਵੋਟ ਪਾਉਣੇ ਹੋ, ਅੱਜ ਕਿਉਂ ਨਹੀਂ ਉਹ ਆ ਕੇ ਬੈਠਦੇ ਤੁਹਾਡੇ ਵਿੱਚ? ਇਸ ਕਰਕੇ ਦੁੱਖਾਂ ਦਾ ਸਾਡਾ, ਪਰ ਅਸੀਂ ਗੁਰੂ ਦੇ ਸਨਮਾਨ ਦੇ ਵਿੱਚ ਜਿੰਨਾ ਦਮ ਆ, ਜਿੰਨੀ ਸਾਡੇ ਵਿੱਚ ਜਾਨ ਆ, ਅਸੀਂ ਪਹਿਲਾਂ ਵੀ ਲੜਾਈਆਂ ਲੜੀਆਂ ਤੇ ਇਹ ਸਾਡਾ ਐਲਾਨ ਆ, ਜਿੱਥੇ ਵੀ ਪੂਰੇ ਭਾਰਤ ਭਰ ਦੇ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਦੇ ਸਨਮਾਨ ਦੇ ਵਿੱਚ, ਭਗਵਾਨ ਵਾਲਮੀਕ ਮਹਾਰਾਜ ਦੇ ਸਨਮਾਨ ਦੇ ਵਿੱਚ, ਚਾਹੇ ਸਤਿਗੁਰੂ ਨਾਮਦੇਵ ਜੀ ਦੇ ਸਨਮਾਨ ਦੇ ਵਿੱਚ ਇਹ ਲੋਕ ਇਹੋ ਜਿਹੀਆਂ ਕੋਤਾਹੀਆਂ ਕਰਨਗੇ, ਉਥੇ ਬਹੁਜਨ ਸਮਾਜ ਇਕੱਠਾ ਹੋ ਕੇ ਇਹ ਮੈਂ ਕਹਿਣਾ ਇਹਨਾਂ ਨੂੰ ਮੂੰਹ ਤੋੜਵਾਂ ਜਵਾਬ ਦੇਵੇਗਾ। ਇੰਨੀਆਂ ਗੱਲਾਂ ਕਰਦਾ ਰਜ਼ਾ ਲੈਣਾ। ਆਓ ਸਾਰੇ ਰਲ ਕੇ ਫਤਿਹ ਅਰਜ਼ ਕਰੀਏ। ਜੈ ਭੀਮ, ਜੈ ਭਾਰਤ, ਬੋਲੇ ਸੋ ਨਿਰਭੈ। ਧੰਨਵਾਦ।